ਸਾਧ ਸੰਗ ਬਸਤ ਅਗੋਚਰ ਲਹੈ, ਸਾਧੂ ਕੈ ਸੰਗ ਅਜਰ ਸਹੈ। ਭੇਤੀ ਸਾਥ ਮੇਂ ਲੈਨੇ ਸੇ ਅੰਦਰ ਕੇ ਸਭ ਭੇਤ ਖੁਲੇ। ਸਾਧ ਕੀ ਸੰਗਤ ਕਰਤਾ ਜਾ, ਅਨਸਹਿਨੀ ਆਸਾਨ ਸਹੇ। ਇਹਦੇ ਵਿੱਚ ਆਪਾਂ ਅਜਰ ਦੇ ਉੱਤੇ ਕੇਂਦਰਿਤ ਕਰਨਾ ਸਾਰੀ ਗੱਲ ਨੂੰ। ਅੰਮ੍ਰਿਤਸਰ ਸਾਹਿਬ ਵਿੱਚ ਪੰਜ ਸਰੋਵਰ ਨੇ, ਇੱਕ ਹੀ ਬਹੁਤ ਸੀ, ਪਰ ਪੰਜ। ਗੁਰੂ ਸਾਹਿਬਾਨ ਨੇ ਦੱਸਿਆ ਕਿ ਭਾਈ ਹਉਮੈ ਦੇ ਪੁੱਤਰ ਹੀ ਪੰਜ ਨੇ ਤੇ ਸਾਰੇ ਹੀ ਅਜਰ ਨੇ, ਜਰੇ ਨਹੀਂ ਜਾ ਸਕਦੇ। ਕਿਹੜੇ ਕਿਹੜੇ? ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ। ਤਾਂ ਤੇ ਸਰੋਵਰ ਵੀ ਪੰਜ ਬਣਾਉਣੇ ਪਏ। ਗੁਰੂ ਸਾਹਿਬਾਨਾਂ ਨੇ ਜਿਹੜੇ ਸਰੋਵਰ ਬਣਾਏ ਨੇ, ਉਹਨਾਂ ਵਿੱਚ ਜੋ ਜਲ ਹੈ ਸਰੀਰ ਦੇ ਰੋਗਾਂ ਦਾ ਨਿਵਾਰਨ ਕਰਨ ਵਾਲਾ ਅੰਮ੍ਰਿਤ ਰੂਪ ਜਲ, ਤੇ ਦੂਜੇ ਸੂਖਸ਼ਮ ਜਗਤ ਦੇ ਸਰੋਵਰ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਵਿੱਚ ਬਣੇ ਹੋਏ ਨੇ, ਮਨ ਦੇ ਵਿਕਾਰਾਂ ਨੂੰ ਧੋਣ ਵਾਲੇ ਸ਼ਬਦਾਂ ਦੇ ਉਹ ਸਰੋਵਰ ਜੋ ਗੁਰੂ ਕੀ ਬਾਣੀ ਤੋਂ ਨਿਰਮਿਤ ਨੇ। ਦੋਵਾਂ ਵਿੱਚ ਇਸ਼ਨਾਨ ਕਰਨ ਲਈ ਭਰੋਸੇ ਦੇ ਸਾਬਣ ਦੀ ਲੋੜ ਆ। ਜਿਸ ਜਿਸ ਸਰੋਵਰ ਦਾ ਇੱਥੇ ਜ਼ਿਕਰ ਹੋ ਰਿਹਾ ਹੈ, ਪਹਿਲੋਂ ਤਨ ਕਰਕੇ ਉਸ ਵਿੱਚ ਡੁਬਕੀ ਲਗਾਉਣੀ ਹੈ, ਨਾਲ ਦੀ ਨਾਲ ਗੁਰੂ ਚਰਨਾਂ ਵਿੱਚ ਅਰਦਾਸ ਕਰਨੀ ਹੈ ਕਿ ਹੇ ਸਤਿਗੁਰੂ, ਮੇਰੇ ਮਨ ਵਿੱਚ ਆ ਕੇ ਵਸ ਔਰ ਮਨ ਨੂੰ ਗੁਰਬਾਣੀ ਦੇ ਸਰੋਵਰ ਵਿੱਚ ਤੂੰ ਮੈਨੂੰ ਆਪ ਇਸ਼ਨਾਨ ਕਰਵਾ। ਤੇਰੀ ਕਿਰਪਾ ਨਾਲ ਇਹ ਮਨ ਸੂਖਸ਼ਮ ਤਲ ਤੇ ਜਾ ਕੇ ਗੁਰਬਾਣੀ ਦੇ ਸਰੋਵਰ ਵਿੱਚ ਡੁਬਕੀ ਲਗਾ ਕੇ ਔਰ ਤੇਰੀ ਬਖਸ਼ਿਸ਼ ਪ੍ਰਾਪਤ ਕਰ ਸਕੇ, ਉਸ ਅਜਰ ਨਾਲ ਤਾਲਮੇਲ ਬਿਠਾ ਸਕੇ ਜਿਸ ਵਾਸਤੇ ਇਸ ਸਰੋਵਰ ਦੀ ਰਚਨਾ ਕੀਤੀ ਗਈ ਹੈ। ਪਹਿਲਾ ਸਰੋਵਰ ਰਾਮਸਰ ਗੁਰਦੁਆਰਾ ਸ਼ਹੀਦਾਂ ਦੇ ਲਾਗੇ ਹੈ, ਗੁਰਦੁਆਰਾ ਸ਼ਹੀਦਗੰਜ ਦੇ ਬਿਲਕੁਲ ਨਾਲ ਹੈ। ਇੱਥੇ ਮਹਾਰਾਜ ਨੇ ਸੁਖਮਨੀ ਸਾਹਿਬ ਦੀ ਰਚਨਾ ਕੀਤੀ। ਗੁਰਬਾਣੀ ਦੇ ਸਰੋਵਰ ਵਿੱਚ ਪਹਿਲੀ ਡੁਬਕੀ ਰਾਮ ਦੇ ਨਾਮ ਦੀ, ਤਾਂ ਕਿ ਨਾਮ ਦੀ ਪ੍ਰਾਪਤੀ ਕਰਕੇ ਕਾਮ ਨੂੰ ਨਾਮ ਵਿੱਚ ਬਦਲਿਆ ਜਾ ਸਕੇ। ਉਹੀ ਊਰਜਾ ਜਿਸ ਦਾ ਪ੍ਰਵਾਹ ਥੱਲੇ ਨੂੰ ਸੀ, ਉਹਨੂੰ ਆਪਾਂ ਉੱਪਰ ਨੂੰ ਉਰਧ ਗਮਨ ਕਰਕੇ ਸਾਡੇ ਅੰਦਰ ਨਾਮ ਦਾ ਪ੍ਰਕਾਸ਼ ਹੋ ਜਾਵੇ। ਉਹਦੇ ਬਿਲਕੁਲ ਨੇੜੇ ਹੀ ਸਰੋਵਰ ਹੈ ਵਿਵੇਕ ਸਰ ਦਾ।
ਉਸ ਵਿੱਚ ਡੁਬਕੀ ਲਾਉਣੀ ਹੈ, ਯਾਨੀ ਕ੍ਰੋਧ ਉੱਪਰ ਜਿੱਤ ਪ੍ਰਾਪਤ ਕਰਨੀ ਹੈ। ਗੁਰਬਾਣੀ ਨੇ ਸੇਧ ਦਿੱਤੀ, ਕਾਮ ਕ੍ਰੋਧ ਦੋਇ ਕਰੋ ਪਸੋਲੇ, ਗੋਡੋ ਧਰਤੀ ਭਾਈ। ਗੁਰੂ ਨੇ ਸਿਰ ਤੇ ਹੱਥ ਰੱਖਿਆ। ਹੁਣ ਬੰਦਾ ਕ੍ਰੋਧੀ ਤੋਂ ਵਿਵੇਕੀ ਬਣ ਗਿਆ। ਠੰਡੇ ਨਾਮ ਨੇ ਬੁੱਧ ਮਤ ਨੂੰ ਐਸਾ ਵਿਵੇਕ ਦਿੱਤਾ, ਚੰਗੇ ਮਾੜੇ ਦੀ ਪਛਾਣ ਕਰਾਈ, ਸ਼ੀਤਲਤਾ ਦਾ ਪ੍ਰਵਾਹ ਹੋਇਆ, ਕ੍ਰੋਧ ਦੇ ਭੰਬੜ ਸ਼ਾਂਤ ਹੋਏ, ਗੱਲ ਅਗਾਂਹ ਤੁਰ ਪਈ। ਗੁਰਬਾਣੀ ਦੇ ਅੰਮ੍ਰਿਤਸਰ ਵਿਚਲੇ ਤੀਸਰੇ ਸਰੋਵਰ ਸੰਤੋਖ ਸਰ ਵਿੱਚ ਮਨ ਦੇ ਇਸ਼ਨਾਨ ਕਰਨ ਨਾਲ ਮਨ ਦਾ ਤੀਸਰਾ ਉਛਾੜ ਵੀ ਲੱਥ ਗਿਆ। ਆਤਮਾ ਦਾ ਪ੍ਰਕਾਸ਼ ਜਿਹੜਾ ਮਨ ਦੇ ਹਨੇਰੇ ਨੇ ਢੱਕ ਰੱਖਿਆ ਸੀ, ਹੋਰ ਉਜਾਗਰ ਹੋਇਆ। ਗੁਰਬਾਣੀ ਉੱਪਰ ਚੱਲ ਕੇ ਤੀਜੀ ਟੁੱਬੀ ਨੇ ਲੋਭ ਨੂੰ ਸੰਤੋਖ ਵਿੱਚ ਬਦਲ ਕੇ ਰੱਖ ਦਿੱਤਾ। ਜਿਹੜਾ ਮਨ ਹਮੇਸ਼ਾ ਸੰਸਾਰ ਹੀ ਮੰਗਦਾ ਰਿਹਾ, ਸ਼ੁਕਰਾਨੇ ਵਿੱਚ ਆ ਕੇ ਧੰਨਵਾਦ ਨਾਲ ਭਰ ਗਿਆ। ਸਤ ਸੰਤੋਖ ਹੋਵੇ ਅਰਦਾਸ, ਤਾਂ ਸੁਣ ਸਦ ਬਹਾਲੇ ਪਾਸ। ਪਰਮਾਤਮਾ ਦੀ ਨਿੱਘੀ ਗੋਦ ਦਾ ਆਨੰਦ ਆਉਣਾ ਸ਼ੁਰੂ ਹੋ ਗਿਆ। ਗੁਰਬਾਣੀ ਸਰੋਵਰ ਦਾ ਚੌਥਾ ਪੜਾਅ ਕੌਲਸਰ ਆ ਗਿਆ, ਜਿਹੜਾ ਦਰਬਾਰ ਸਾਹਿਬ ਦੇ ਬਿਲਕੁਲ ਨਜ਼ਦੀਕ ਹੈ। ਉਹ ਮਨ ਜਿਹੜਾ ਮੋਹ ਦੇ ਚਿੱਕੜ ਵਿੱਚ ਲਿਬੜਿਆ ਤਿਬੜਿਆ ਸੀ, ਕੌਲਸਰ ਵਿੱਚ ਇਸ਼ਨਾਨ ਕਰਨ ਤੋਂ ਬਾਅਦ ਮਨ ਉਸ ਚਿੱਕੜ ਵਿੱਚੋਂ ਉਤਾਂਹ ਉੱਠਿਆ ਤੇ ਪਿਆਰ ਤੇ ਸ਼ਰਧਾ ਦੇ ਪ੍ਰਤੀਕ ਬੀਬੀ ਕੌਲਾਂ ਵਾਂਗਰ ਕਮਲ ਦੇ ਫੁੱਲ ਦੀ ਤਰ੍ਹਾਂ ਖਿੜ ਗਿਆ, ਕਿਉਂਕਿ ਕਮਲ ਵਰਗੀ ਨਿਰਲੇਪਤਾ ਸਾਡੇ ਮਨ ਅੰਦਰ ਆ ਗਈ। ਸਮਝੋ, ਗੁਰਬਾਣੀ ਦੇ ਕੌਲਸਰ ਵਿੱਚ ਸਾਡਾ ਮਨ ਹੋਰ ਨਿਖਰਿਆ, ਪੁਲਕਿਤ ਪੁਲਕਿਤ ਹੋਇਆ, ਆਹਲਾਦਿਤ ਹੋ ਗਿਆ। ਪੰਜਾਂ ਵਿੱਚੋਂ ਚਾਰ ਅਜਰ ਗੁਰੂ ਮਿਹਰ ਸਦਕਾ ਉਹਨਾਂ ਨੂੰ ਆਪਾਂ ਜਰ ਲਿਆ, ਯਾਨੀ ਕਿ ਢਾਹ ਲਿਆ। ਹੁਣ ਮੇਰੇ ਅੰਦਰ ਆ ਗਿਆ ਹੰਕਾਰ। ਆਲੇ ਦੁਆਲੇ ਨਿਗਾਹ ਮਾਰੀ, ਇਵੇਂ ਲੱਗਣ ਲੱਗਾ ਕਿ ਇਹ ਜੋ ਹੋਰ ਲੋਕੀ ਬੇਕਾਰ ਦੇ ਪਖੰਡਾਂ ਵਿੱਚ ਲੱਗੇ ਹੋਏ ਨੇ, ਇਹ ਸਭ ਨਰਕਾਂ ਨੂੰ ਜਾਣਗੇ। ਇਸ ਨਾਲ ਮਨ ਦਾ ਹਾਥੀ ਪਰਮਾਤਮਾ ਦੇ ਵੱਡੇ ਮਹਿਲ ਦੇ ਬੂਹੇ 'ਚ ਆ ਕੇ ਤੇ ਅੜ ਗਿਆ। ਉਹਦੇ ਚਾਰ ਪੈਰ ਤੇ ਲੰਘ ਗਏ, ਲੇਕਿਨ ਹੰਕਾਰ ਦੀ ਪੂਛਲ ਅੜ ਗਈ। ਇਹ ਫਿਰ ਉਸ ਨੂੰ ਮਾਇਆ ਦੇ ਬੰਧਨਾਂ 'ਚ ਜਕੜੇਗੀ। ਪਰ ਗੁਰੂ ਦੀ ਮਿਹਰ ਹੋ ਗਈ ਤੇ ਸਮਝ ਹੋਰ ਵਿਕਸਿਤ ਹੋਈ, ਜੋ ਜਿੱਥੇ ਵੀ ਲੱਗਾ ਹੈ ਰੱਬ ਦਾ ਆਪ ਲਗਾਇਆ ਹੋਇਆ ਲੱਗਾ ਹੈ।
ਪੰਜਵਾਂ ਸਰੋਵਰ ਹਰਮੰਦਰ ਸਾਹਿਬ ਨਜ਼ਰੀ ਪਿਆ। ਮੰਜ਼ਲ ਆ ਗਈ, ਨਿਮਰਤਾ ਦੀਆਂ ਪੌੜੀਆਂ ਉਤਰੀਆਂ। ਹੋ ਸਭਨਾ ਕੀ ਰੇਣੁਕਾ, ਬਈ ਸਭ ਦੇ ਪੈਰਾਂ ਦੀ ਧੂੜ ਬਣ ਜਾ। ਗੁਰਬਾਣੀ ਨੇ ਸਮਝ ਦਿੱਤੀ ਤੇ ਨਿਹਤੇ ਪੰਜ ਜੁਆਨ ਮੈਂ ਗੁਰਥਾਪੀ ਦਿੱਤੀ ਕੱਢ ਜੀਓ ਦਾ ਥਾਪੜਾ ਦਿੱਤਾ ਗੁਰੂ ਸਾਹਿਬਾਂ ਨੇ, ਤੇ ਜਿਹੜੇ ਪੰਜੇ ਅਜਰ ਸੀ ਉਹ ਝਰਨੇ ਆ ਗਏ। ਇਹ ਪੰਜੋ ਅਮੋੜ ਸਨ, ਇਹਨਾਂ ਨੂੰ ਵਸ ਚ ਕਰਕੇ ਇਹਨਾਂ ਤੋਂ ਕੰਮ ਲੈਣਾ ਆ ਗਿਆ। ਕਾਮ ਨਾਮ ਵਿੱਚ ਪ੍ਰਵਿਰਤ ਹੋ ਗਿਆ, ਕ੍ਰੋਧ ਵਿਵੇਕ ਵਿੱਚ, ਲੋਭ ਸੰਤੋਖ ਵਿੱਚ, ਮੋਹ ਪਿਆਰ ਤੇ ਹੰਕਾਰ ਨਿਮਰਤਾ ਦੇ ਵਿੱਚ ਬਦਲ ਗਏ। ਇਹ ਮੋਹ ਤੇ ਪਿਆਰ ਦੇ ਵਿੱਚ ਕੀ ਫਰਕ ਹੈ? ਮੋਹ ਦਾ ਮਤਲਬ ਕਿ ਆਪਣੇ ਆਪਣਿਆਂ ਦਾ ਹੀ ਧਿਆਨ, ਫਿਕਰ, ਆਪਣੇ ਹੀ ਚੰਗੇ ਲੱਗਣੇ ਤੇ ਬਾਕੀ ਸਾਰੀ ਦੁਨੀਆ ਪਰਾਈ ਤੇ ਮਾੜੀ। ਮਾਂ ਨੂੰ ਵੀ ਬੱਚੇ ਦੇ ਰੋਣ ਦੀ ਆਵਾਜ਼ ਆਈ ਬਾਹਰੋਂ, ਇੱਕਦਮ ਉਹਦੀ ਹੁੱਬ ਨਿਕਲ ਗਈ। ਹਾਏ ਵੀ ਮੇਰਾ ਬੱਗਾ, ਮੇਰਾ ਲਾਡੀ। ਭੱਜੀ ਬਾਹਰ ਨੂੰ ਜਾ ਕੇ ਵੇਖਿਆ ਕਿ ਇਹ ਤੇ ਗੁਆਂਢੀਆਂ ਦਾ ਚਿੰਟੂ ਹੈ। ਨਾਲ ਹੀ ਹਾਵ ਭਾਵ ਬਦਲ ਗਏ, ਸੁੱਖ ਦਾ ਸਾਹ ਲਿਆ, ਹਾਏ ਮੇਰਾ ਤਾਂ ਤਰਾਹ ਹੀ ਨਿਕਲ ਗਿਆ। ਇਹ ਕਲਮੂਹਾ ਹਰ ਵੇਲੇ ਰੀ ਰੀ ਲਾਈ ਰੱਖਦਾ, ਬਾਗਾ ਟੱਡੀ ਰੱਖਦਾ ਹਰ ਵੇਲੇ, ਮੇਰੀ ਤੇ ਇਹਨੇ ਜਾਨ ਹੀ ਕੱਢਤੀ। ਜੇ ਆਪਣਾ ਹੁੰਦਾ ਤਾਂ ਘੁੱਟ ਕੇ ਛਾਤੀ ਨਾਲ ਲਾਉਂਦੀ, ਬੱਚਿਆ ਮਾਂ ਮਰ ਜੇ ਕਿਤੇ ਲੱਗੀ ਤਾਂ ਨਹੀਂ। ਇੰਨਾ ਮੋਹ ਆਉਂਦਾ ਕਿ ਛਾਤੀ ਵਿੱਚੋਂ ਦੁੱਧ ਸੇਮ ਆਉਂਦਾ, ਬੱਚਿਆ ਤੈਨੂੰ ਕਦੀ ਕੁਝ ਨਾ ਹੋਵੇ। ਜਦੋਂ ਪਰਾਏ ਵੀ ਆਪਣੇ ਲੱਗਣ ਲੱਗ ਜਾਣ ਤਾਂ ਇਹੀ ਮੋਹ ਪਿਆਰ ਦਾ ਖੁੱਲਾ ਸਾਗਰ ਬਣ ਜਾਂਦਾ ਹੈ। ਜਦੋਂ ਸਭ ਵਿੱਚ ਉਹੀ ਪਰਮਾਤਮਾ ਝਲਕਦਾ ਹੈ। ਜਿਵੇਂ ਜਿਵੇਂ ਮਨ ਤੋਂ ਵਿਕਾਰਾਂ ਦੇ ਉਛਾੜ ਲੱਥਦੇ ਗਏ, ਆਤਮਾ ਜਿਹੜੀ ਮਨ ਦੇ ਧੋਖਿਆਂ ਕਾਰਨ ਖੁਆਰ ਹੋ ਰਹੀ ਸੀ, ਉਸ ਨੂੰ ਗੁਰੂ ਪਿਆਰ ਤੇ ਸ਼ਰਧਾ ਦੇ ਐਸੇ ਖੰਭ ਲੱਗੇ ਕਿ ਪਰਵਾਜ਼ ਹੋਰ ਉਚੇਰੀ ਹੋ ਗਈ, ਹੋਰ ਉਚੇਰੀ ਹੋ ਗਈ। ਗੁਰਬਾਣੀ ਦੇ ਸਰੋਵਰਾਂ ਵਿੱਚ ਇਸ਼ਨਾਨ ਕਰਨ ਤੋਂ ਕੀ ਭਾਵ ਹੈ? ਕਿ ਉਸ ਵਿਕਾਰ ਸੰਬੰਧੀ ਸਾਰੇ ਆਦੇਸ਼ ਪੜ੍ਹਨੇ ਤੇ ਰੂਹਾਨੀ ਸਫ਼ਰ ਵਿੱਚ ਉਹਨਾਂ ਨੂੰ ਧਾਰਨ ਵੀ ਕਰਨਾ।